ਕੀ ਤੁਹਾਡਾ ਨਾਮ ਕੀ ਹੋਣਾ ਮੇਰਾ ਨਾਮ ਹੈ ਅਮਰਜੀਤ ਕੌਰ ਪਿੰਡ ਮਾਛੀ ਚੋਇਦ ਰਹਿਣ ਵਾਲੀ ਆ ਕੀ ਕਰਦਾ ਹੋਇਆ ਪਟਨਾ ਮੇਰੇ ਪੁੱਤਰ ਨੂੰ 2:3 ਵਜੇ ਮੇਰੇ ਪੁੱਤਰ ਨੂੰ ਪੈਗਾ ਮੈਂ ਸਿੱਧੀਆਂ ਗੱਲਾਂ ਝੂਠ ਨਹੀਂ ਮੈਂ ਮਾਰਨਾ ਮੈਂ ਗੁਰੂ ਘਰ ਨਾਲੀ ਆ ਮੈਂ ਅਮਰਤਾਰਨ ਮੇਰਾ ਪੁੱਤਰ ਕਿਸੇ ਰਿਸ਼ਤੇਦਾਰ ਆਇਆ ਸੀ ਕਿਸੇ ਜੀਜੋ ਕੀ ਸ਼ਰਾਬ ਦੀ ਬੋਤਲ ਲੈਣ ਗਿਆ ਸੀ ਰਿਸ਼ਤੇਦਾਰ ਵਾਸਤੇ ਇਹ ਅੱਗੋਂ ਮੁੰਡਾ ਨੇ ਆਖਿਆ ਵੀ ਇੰਨੇ ਮੋਟਰਸਾਈਕਲ ਲਾਇਆ ਐਸ ਰੁਕਦਾ ਇਹਨੇ ਮੁੰਡੇ ਨੇ ਮੇਰੇ ਨਾਲ ਹਾਰਨ ਮਾਰਿਆ ਵੀ ਮੋਟਰਸਾਈਕਲ ਸਾਈਡ ਤੇ ਕਰ ਲੈ ਇਹਨੇ ਮੋਟਰਸਾਈਕਲ ਨਹੀਂ ਸਾਈਡ ਤੇ ਕੀਤਾ ਫੇਰ ਮੇਰੇ ਮੁੰਡੇ ਨੇ ਕੋਲ ਜਾ ਕੇ ਆਖਿਆ ਵੀ ਵੀਰ ਜੀ ਮੋਟਰਸਾਈਕਲ ਸਾਈਡ ਤੇ ਕਰ ਲੋ ਫੇਰ ਉਹਨੇ ਕਹਿੰਦਾ ਵੀਰ ਜੀ ਮੋਟਰਸਾਈਕਲ ਸਾਈਡ ਤੇ ਕਰੋ ਆਂਦਾ ਮੈਂ ਨਹੀਂ ਕਰਨਾ ਤੂੰ ਉਧਰ ਜਿੱਧਰ ਦੀ ਲੰਘਦੀ ਆ ਲੰਘਾਲਾ ਮੈਂ ਨਹੀਂ ਮੋਟਰਸਾਈਕਲ ਪਾਸੇ ਕਰਨਾ ਫੇਰ ਆਂਦਾ ਮੈਂ ਤੇ ਪਾਲਾ ਬਦਮਾਸ਼ ਆ ਪਾਲਾ ਮੈਂ ਤੇ ਪਾਲਾ ਬਦਮਾਸ਼ ਆ ਤੂੰ ਜੋ ਕਰਨਾ ਕਰ ਲੈ ਇਹ ਇਹ ਬਾਹਰ ਨਿਕਲ ਗਿਆ ਇਹ ਆਂਦਾ ਤੂੰ ਬਦਮਾਸ਼ ਆ ਤੂੰ ਹੋਰ ਵੀ ਕੋਈ ਬਦਮਾਸ਼ ਹੋ ਸਕਦਾ ਤੂੰ ਮੈਨੂੰ ਥੂਰਾ ਮਾਰਿਆ ਉਹਨੇ ਹੂਰਾ ਮਾਰਿਆ ਪਹਿਲੋਂ ਇਹਨੇ ਹੂਰਾ ਮਾਰਿਆ ਫੇਰ ਇਹਨੇ ਹੂਰਾ ਮਾਰਿਆ ਇਹ ਕਦੋਂ ਜਨ ਭਾ ਹੈਗਾ ਉਹਦੇ ਪਤਾ ਨਹੀਂ ਟਿੰਮਾ ਵਾਂਗੂ ਤੇ ਉੱਪਰ ਹੀ ਆੜੀ ਦਾ 1.5 ਮਿੰਟ ਨਹੀਂ ਲੱਗਾ ਤੇ ਮੇਰੇ 8 ਬੰਦੇ ਮੇਰੇ ਪੁੱਤਰ ਦੇ ਉੱਤੇ ਉਹਨਾਂ ਦਾ ਦਾਤਰ ਉਹਨਾਂ ਦੇ ਕੋਲ ਨੇ ਮੈਂ ਗੁਰੂ ਘਰ ਜਾਣ ਵਾਲੀ ਆ ਮੈਂ ਉਹਦੇ ਹੱਥ 'ਚ ਦਾਤਰ ਵੀ ਆਂ ਹਾਕੀਆਂ ਵੀ ਆਤੀਆਂ ਕਰਪਾਨ ਉਹਨਾਂ ਦੇ ਹੱਥ 'ਚ ਮੈਂ ਵੇਖੀਏ ਮੈਂ ਇਧਰੋਂ ਸਕੂਟਰੀ ਲੈ ਕੇ ਮੇਰੇ ਨੂੰ ਸਸ ਮੈਂ ਟੁਰੀਆਂ ਜਾਂਦੀਆਂ ਮੈਨੂੰ ਇੱਕ ਛੋਟਾ ਜਿਹਾ ਮੇਰੇ ਘਰ ਬੱਚਾ ਆਇਆ ਉਹਨੇ ਮੈਨੂੰ ਆਖਿਆ ਮਾਸੀ ਜੀ ਮਾਸੜ ਜੀ ਨਾਲ ਨਾ ਭਾਈ ਬੰਦੇ ਲੜ ਪਏ ਨੇ ਮੈਂ ਆਖਿਆ ਪੁੱਤਰ ਕਿਤਰ ਕਿਤਰ ਮੈਂ ਇੱਥੇ ਜਗ੍ਹਾ ਕੋਲ ਆ ਗਈ ਹਾਂ ਮੈਨੂੰ ਨਹੀਂ ਪਤਾ ਫਿਰ ਪਿੱਛੋਂ ਪਿੰਡਵਲ ਪੈਂਟ ਵਾਲਾ ਮੁੰਡਾ ਆਇਆ ਆਂਦਾ ਚਾਚੀ ਕੱਢ ਪਿੰਡ ਕੋਲ ਲੜਾਈ ਹੋਣ ਗਈ ਇਹ ਮੁੰਡੇ ਨੂੰ ਤੇ ਤੇਰੇ ਨੂੰ ਮਾਰ ਛੱਡਣ ਲੱਗੇ ਅਸੀਂ ਸਕੂਟਰੀ ਉਧਰ ਨੂੰ ਭਜਾਈ ਜਦੋਂ ਸਕੂਟਰੀ ਭਾਈ ਬਦਮਾਸ਼ ਤੇ ਹੋਰੇ ਭੱਜੇ ਹੁੰਦੇ ਮੋਟਰਸਾਈਕਲ ਤੇ ਤਿੰਨ ਦੋ ਮੋਟਰਸਾਈਕਲਾਂ ਤੇ ਤਿੰਨ ਤਿੰਨ ਜਾਣੇ ਨੇ ਇੱਕ ਮੋਟਰਸਾਈਕਲ ਤੇ ਦੋ ਜਾਣੇ ਨੇ ਹੱਥ ਚ ਉਹਨਾਂ ਦੇ ਖੁੰਡੀਆਂ ਨੇ ਹੱਥ ਚ ਦਾਤਰ ਤੇ ਕਿਰਪਾਨ ਉਹਨਾਂ ਦੇ ਹੱਥ ਚ ਮੈਂ ਆਹ ਨਹੀਂ ਕਰਜੀਤ ਕਿਰਨ ਆਏ ਬੰਦੇ ਨਹੀਂ ਜਿਹੜੇ ਮੁੰਡੇ ਨੂੰ ਮਾਰ ਆਏ ਨਹੀਂ ਮੈਂ ਕਹਿੰਦਾ ਮਰ ਗਿਆ ਤੇ ਪਤਾ ਨਹੀਂ ਰਹਿ ਗਿਆ ਆਈ ਮੁੰਡੇ ਨਹੀਂ ਮੁੰਡੇ ਦੀ ਹਾਲਤ ਮੁੰਡੇ ਦੀ ਹਾਲਤ ਬੜੀ ਮਾੜੀ ਏ ਮੁੰਡੇ ਦੀ ਹਾਲਤ ਬਹੁਤ ਜਿਆਦਾ ਮਾੜੀ ਹਾਂ ਤੁਹਾਨੂੰ ਇੱਥੇ ਹੀ ਮੁੰਡੇ ਨੂੰ ਹਾਲਤ ਲੈ ਕੇ ਵਿਖਾ ਦਿੰਦੇ ਮੁੰਡੇ ਦੇ 26 ਟਾਂਕੇ ਲੱਗੇ ਸਿਰ ਦੇ ਵਿੱਚ ਟੀਕੇ ਲਾ ਜਾਂਦੇ ਨੇ ਪੇਹੋਸ਼ੀ ਦੇ ਮਲਵਾਨੀ ਆ ਆਪ ਹੀ ਖੋਦਾ ਤੇ ਮੁੰਡਾ ਚੜਾ ਪੈ ਜਾਂਦਾ ਜੇ ਨਹੀਂ ਤਾਂ ਮੁੰਡਾ ਤੜਫ ਤੜਫ ਪੈਂਦਾ ਨਾ ਕੋਈ ਸੁਣਦਾ ਹੀ ਨਹੀਂ ਮੇਰੇ ਹਸਪਤਾਲਾਂ ਨੇ ਕਿ ਤੀਜਾ ਦਿਨ ਹੋ ਗਿਆ ਨਾ ਮੈਨੂੰ ਫਾਇਲ ਦਿੰਦੇ ਨੇ ਜੇ ਮੈਂ ਦਵਾਈ ਲੈਣੇ ਤਾਂ ਘੱਲੇ ਆਉਂਦੀਆਂ ਮੈਨੂੰ ਪੱਜ ਪੱਜ ਭੈਂਦੀਆਂ ਨਰਸਾਂ ਆਦਿਆਂ ਨੇ ਕੋਈ ਦਵਾਈ ਨਹੀਂ ਡਾਕਟਰ ਨੇ ਟ੍ਰੀਟਮੈਂਟ ਕਰ ਕਾਇਆ ਨੇ ਜਿਹੜੀ ਕਰਨੀ ਸੀ ਉਹ ਕਰ ਕਾਇਆ ਨੇ ਕੋਈ ਟ੍ਰੀਟਮੈਂਟ ਨਹੀਂ ਹੋ ਜ ਕੋਈ ਹੋਣੀ ਡਾਕਟਰ ਆਉਣਗੇ ਤੇ ਹੋਣਗੇ ਡਾਕਟਰ ਤਾਂ 3 ਦਿਨੋਂ ਆਉਣਗੇ 4 ਦਿਨੋਂ ਆਉਣਗੇ ਮੇਰਾ ਪੁੱਤਰ ਮਰ ਜਾਗਾ ਮੈਂ ਬੱਚਿਆਂ ਵਾਲੀ ਨਿੱਕੇ ਨਿੱਕੇ ਮੇਰਾ ਪੁੱਤਰ ਬੱਚਿਆਂ ਮੈਂ ਤਾਂ ਲੁੱਟੀ ਗਈ ਤੇ ਡਾਕਟਰਾਂ ਨੇ ਸਰਪੋ ਕੇ ਰੱਖਣਾ ਪੁਲਿਸ ਨੂੰ ਮਾਗੀ ਵੇਖਣਾ ਨਾ ਮੇਰੀ ਪੁਲਿਸ ਨੇ ਸੁਣਾਈ ਕੀਤੀ ਤੇ ਨਾ ਮੇਰੀ ਇਹਨਾਂ ਨੇ ਕੀਤੀ ਕੋਈ ਐਮ ਆਰ ਆਈ ਨਹੀਂ ਉੱਥੇ ਗਈ ਥਾਣੇ ਤਾਂ ਐਮ ਆਰ ਆਈ ਸਵੇਰੇ ਭਜਾਈ ਹੈ ਡਾਕਟਰ ਸਵੇਰੇ ਆਇਆ ਸਵੇਰੇ ਐਮ ਆਰ ਆਈ ਨੇ ਮੇਰੇ ਸਾਹਮਣੇ ਭਜਾਈ ਅਧਿਆਨਾ ਮਰੇ ਹੁਣ ਬੀਬੀ ਜਾਣੀ ਐ ਅਸੀਂ ਤੂੰ ਬੋਲਣਾ ਕਿ ਅਸੀਂ ਬੋਲਣਾ ਮੈਂ ਮਾਤਾ ਪਿਤਾ ਨਾ ਮੇਰਾ ਤਾਂ ਬੱਚਾ ਮਰ ਚਲਿਆ ਮੈਨੂੰ ਪਿਟਣਾ ਨਹੀਂ ਪੈਣਾ ਮੈਂ ਮੰਗ ਕਰਦੇ ਮੈਨੂੰ ਨਸਾਫ ਹੋਣਾ ਚਾਹੀਦਾ ਮੇਰੇ ਪੁੱਤਰ ਦਾ ਮੇਰੇ ਪੁੱਤਰ ਦੀ ਨਸਾਫੀ ਦੇਣੀ ਚਾਹੀਦੀ ਮੇਰੇ ਪੁੱਤਰ ਦਾ ਗਨਾਹ ਕੀ ਹੈ ਇਨਸਾਫ ਮੈਨੂੰ ਚਾਹੀਦਾ ਮੈਨੂੰ ਮੈਂ ਕਸ਼ਮੀਰਾ ਸਿੰਘ ਪਿੰਡ ਮਾਚੀ ਜੇ ਰਹਿਣ ਵਾਲੇ ਆ ਜੀ ਕਿਸ ਵਜ੍ਹਾ ਲੈ ਕੇ ਧਰਨਾ ਪਰਦਾ ਇਹ ਜੀ 8 10 ਬੰਦੇ ਆ ਰਾਤ ਦੁਪਹਿਰੇ 2:23 3 ਵਜੇ ਦੀ ਗੱਲ ਹੈ ਮੇਰੇ ਮੁੰਡੇ ਦੇ ਗੱਲ ਪੈ ਗਏ ਨਾਲੇ ਆ ਮੇਰੇ ਵੀ ਸਿਰ ਤੇ ਬਾੜ ਬਹੁਤ ਬੁਰਾ ਹਾਲ ਮੇਰੇ ਕੱਪੜੇ ਦੇਖੋ ਜਾ ਕੇ ਸਾਰੇ 파ਟੇ ਪਏ ਨਾ ਕੁੱਟ-ਕੁੱਟ ਕੇ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਸਿਰਫ ਇਹਨਾਂ ਨੇ ਇੰਨਾ ਮੁੰਡੇ ਨੇ ਕਿਹਾ ਵੀ ਆਹ ਵਹੀਕਲ ਆਪਣਾ ਸੜਕ ਤੋਂ ਥੋੜੇ ਪਾਸੇ ਕਰ ਲਓ ਮੈਂ ਗੱਡੀ ਲੈ ਕੇ ਉੱਤੇ ਜਾਣਾ ਬਸ ਉਹ ਕਹਿੰਦੇ ਤੂੰ ਕੌਣ ਹੈ ਮੈਂ ਹੈਗਾ ਬਦਮਾਸ਼ ਆ ਮੈਂ ਤੇ ਜਿਹੜੀ ਬੰਦੀ ਬੰਦੇ ਦਾ ਕਾਨੂੰ ਪਤਾ ਨਹੀਂ ਜੀ ਕਿਥੋਂ ਦੇ ਇੱਕ ਬੰਦੇ ਨੂੰ ਦਾਨ ਲਾ ਉਸ ਤੋਂ ਦਾ ਚੱਕਾਂ ਦਾ ਜੀ ਉਹ ਵੀ ਦਾਖਲ ਹੋ ਗਿਆ ਜੀ ਆਣ ਕੇ ਅਗਲੇ ਦਿਨ ਸ਼ਾਮ ਨੂੰ ਰਾਤ ਨੂੰ ਇਹ ਕਿਦਾਂ ਨਿਕਲਵਾਇਆ ਇਹ ਘਟਨਾ ਜੀ ਪਰਸੋ ਪਰਸੋ ਸ਼ਾਮ 2:30 ਵਜੇ ਦੀ 3:30 ਵਜੇ ਜਿਹੜੇ ਚੱਕਾਂ ਦੇ ਬੁੱਢੇ ਦਾ ਨਾਮ ਹੈ ਰੇਡੀ ਉਹਦਾ ਨਾਮ ਪਤਾ ਪੂਰਾ ਕੀ ਮੈਂ ਆਉਣ ਰੈਡੀ ਨਹੀਂ ਪੜਾ ਕੇ ਦਾ ਨਹੀਂ ਪਤਾ ਜੀ ਜਾਣਦੇ ਹੀ ਨਹੀਂ ਸਾਨੂੰ ਜੀ ਉਹ ਬਸ ਬਣਨੇ ਪਨ ਚਾਹੁੰਦੇ ਰੋਜ਼ ਹੀ ਨਾਲ ਕੰਮ ਹੀ ਨਾਲ ਗੁੰਡਾ ਕਰਦੀ ਕਰਦੀ ਨਾ ਕੋਈ ਨਹੀਂ ਜੀ ਕੋਈ ਨਹੀਂ ਹਾਂਜੀ ਪੁਲਿਸ ਨੂੰ ਤਲਾਕੀ ਦਿੱਤੀ ਪੁਲਿਸ ਨੂੰ ਤਲਾਕੀ ਪੁਲਿਸ ਇੱਥੇ ਹੀ ਆਏ ਡਾਕਟਰਾਂ ਨੇ ਨਹੀਂ ਸਾਨੂੰ ਪੁੱਛਿਆ ਉਹ ਤਾਂ ਦਾਖਲ ਕਰਾ ਲਿਆ ਮੁੜ ਕੇ ਦਵਾਈ ਨਹੀਂ ਦੇਣ ਕਹਿੰਦੇ ਤੁਹਾਡਾ ਕੰਮ ਹੀ ਇਹ ਹੈ ਰੋਜ਼ ਲੋਕਾਂ ਦਾ ਇੱਥੇ ਆ ਜਾਂਦੇ ਆ ਤੇ ਕੋਈ ਗੱਲ ਨਹੀਂ ਬੰਨ ਸਾਨੂੰ ਦਵਾਈ ਤਾਂ ਹੀ ਨਹੀਂ ਦਿੱਤੀ ਉਹਨਾਂ ਨੇ ਆ ਵੇਖੋ ਸਾਰੇ ਸਾਰੇ ਸੱਤ ਜਾ ਮੁੰਡੇ ਲਿਜਾਉਣਾ ਤੁਹਾਨੂੰ ਕਾਨਾ ਆ ਸਾਰਾ ਸੇਰੋਂ ਦਾਤਰ ਮਾਰ ਮਾਰ ਕੇ ਆ ਸਾਰੀਆਂ ਲੱਤਾਂ ਤੇ ਇੰਨਾ ਕੁੱਟਿਆ ਬੇਤਾਸ਼ਾ ਮੈਂ ਤਾਂ ਉੱਤੇ ਬੌਂਦਲ ਗਿਆ ਜਿੱਦਾਂ ਕੁੱਟਦਾ ਹੀ ਬਹੁਤ ਕੁੱਟਿਆ ਕੋਈ ਗੱਲ ਹੋਵੇ ਕੋਈ ਲੜਾਈ ਹੋਵੇ ਕੋਈ ਝਗੜਾ ਹੋਵੇ ਫੇਰ ਤਾਂ ਕੁੱਟਣ ਬਗੈਰ ਵਜ੍ਹਾ ਤੋਂ ਹੀ ਇਹ ਨੀ ਗੁੰਡਾ ਕਰਦੀ ਸਾਡੇ ਨਾਲ ਕੋਈ ਪੁਲਿਸ ਨਹੀਂ ਪੁੱਛਿਆ ਸਾਨੂੰ ਕੋਈ ਆਜੇ ਤਾਂ ਹੀ ਨਹੀਂ ਪੁੱਛਿਆ ਤਿੰਨ ਦਿਨ ਹੋ ਗਏ ਠੱਕੇ ਖੰਡਿਆਂ ਨੂੰ ਸਾਨੂੰ ਵਾਕੀ ਕਰਦੇ ਤੋਹਾਂ ਇਹ ਪ੍ਰਸ਼ਾਸਨ ਨੂੰ ਸਾਨੂੰ ਨਿਆਂ ਦਿੱਤਾ ਜਾਵੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਦਾ ਜੀ ਕੋ ਪੁੱਛਦਾ ਹੀ ਨਹੀਂ ਜਿੱਥੇ ਦੇ ਚਾਹ ਹਾਂਜੀ ਹਾਂਜੀ ਆਇਆ ਕੋਈ ਨਾ ਜੀ ਨਾ ਕੋਈ ਨਹੀਂ ਆਇਆ ਤਿੰਨ ਦਿਨ ਹੋ ਗਏ ਨਾ ਕੋ ਪੁਲਸਾ ਆਇਆ ਨਾ ਕੋ ਡਾਕਟਰ ਸਰ ਕੋ ਡਾਕਟਰ ਵੀ ਉੱਤੇ ਪਹੁੰਚਦਾ ਅੱਜ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਬਾਹਰ ਧਰ ਨਾਲ ਆਉਣ ਲੱਗੇ ਫੇਰ ਡਾਕਟਰ ਗਾਇਆ ਦਵਾਈ ਦੇਣ ਇਹ ਕੋਈ ਨਾ ਸਰ ਇਹ ਤੁਹਾਨੂੰ ਸਿਵਲ ਅਫਸਰ ਫੋਰੀਦਪੁਰ ਦਾ ਨਾਮ ਹੈ ਉਹਨਾਂ ਨੇ ਸਾਡੇ ਰੋਕਿਆ ਕਿ ਇਹ ਕਾਰਵਾਈ ਦੀ ਹੈ ਅਹ ਦੇ ਕੋਈ ਜਗਲਾ ਹੁਤਾਫ ਤੋਂ ਅੱਜ ਇੱਕ ਦਨਜੀਤ ਸਿੰਘ ਪੁੱਤਰ ਕੁਮਾਰ ਜਗਵਾਸੀ ਮਾਚੀਵਾ ਐਮਐਲਆਰ ਮਜੂਲ ਹੋਈ ਜੀ ਜਿਹਨੂੰ ਐਮਐਲਆਰ ਮਜੂਲ ਹੋਗੀ ਨਾਲ ਨਾਲ ਉਹਦਾ ਵਿਆਹ ਕਰਵਾਣ ਦਾ ਕਰ ਲਿਆ ਵਿਆਹ ਕਰਵਾਣ ਕਰੀ ਦੀ ਦੋਪਨ ਦੀ ਕਾਰਵਾਈ ਉੱਗੀ ਤਿਆਰੀ ਹੈ ਦੇਖੋ ਮੈਂ ਤਿੰਨ ਦਿਨ ਬਾਅਦ ਛੁੱਟੀ ਤੋਂ ਬਾਅਦ ਅੱਜ ਹਸਪਤਲ ਆਇਆ ਮੇਰੀ ਰੁਟੀਨ ਹੈ ਕਿ ਰੋਜ਼ ਵਾਰਡ ਦਾ ਰੌਂਡ ਕਰਨਾ ਹੁੰਦਾ ਹੈ ਅੱਜ ਵੀ ਮੈਂ ਜਦੋਂ ਗਿਆ ਤੇ ਸੇਮ ਜੋ ਸਟੋਰੀ ਤੁਹਾਨੂੰ ਦੱਸੀ ਉਹ ਮੈਨੂੰ ਵੀ ਦੱਸੀ ਸੀ ਤੇ ਜਿਹੜਾ ਇਲਾਜ ਦਾ ਤਲਕ ਹੈਗਾ ਮੈਂ ਸਟਾਫ ਕੋਲ ਪੁੱਛਿਆ ਇੰਜੈਕਸ਼ਨ ਜਿਹੜੇ ਸੀਗੇ ਉਹ ਕਹਿੰਦੇ ਅਸੀਂ ਟਾਈਮ ਸਾਰ ਕੇ ਲਗਾਉਂਦੇ ਰਹੇ ਹਾਂ ਤੇ ਜਿਹੜੀ ਟੈਬਲੇਟ ਫਾਰਮ ਹੁੰਦੀ ਆ ਉਹ ਥੋੜੀ ਮੈਡੀਸਨ ਉਹਨਾਂ ਕੋਲ ਜਿੰਨੀ স্টক ਚ ਦੇਖਣ ਸਾਹਮਣੇ ਦੇ ਦਿੰਦੇ ਆ ਅਦਰਵਾਈਜ਼ ਅਸੀਂ ਮੈਡੀਸਿਨ ਜਿਹੜੀ ਹੈ ਡਿਸਪੈਂਸਰੀ ਚ ਉਹਨਾਂ ਨੂੰ ਇਸ਼ੂ ਕਰਵਾ ਕੇ ਰੂਟੀਨ ਚ ਦੇ ਦਿੰਨੇ ਆ। ਅੱਜ ਵੀ ਉਸੇ ਰੂਟੀਨ ਦੇ ਵਿੱਚ ਮੈਂ ਉਹਨਾਂ ਨੂੰ ਮੈਡੀਸਿਨ ਨੂੰ ਇਸ਼ੂ ਕਰਵਾ ਕੇ ਦੇ ਦਿੱਤੀ ਸੀ। ਤੇ ਫਿਰ ਉਹਨਾਂ ਨੂੰ ਇਹ ਪਿਆ ਸੀ ਕਿ ਜੋ ਸਾਡਾ ਡਿਸਪੈਸਰ ਰਜਿਸਟਰ ਹੈ ਉਹਨੂੰ ਦੇਖ ਕੇ ਆਪਾਂ ਕਨਫਰਮ ਕਰ ਲੈਨੇ ਆ ਜੇ ਨਹੀਂ ਗਿਆ ਹੋਊਗਾ ਤੇ ਅੱਜ ਅਸੀਂ ਹਰ ਹਾਲ ਦੇ ਵਿੱਚ ਇਹ ਭੇਜ ਦਾਂਗੇ ਇਹ ਮੇਰੇ ਨੋਟਿਸ ਦੇ ਵਿੱਚ ਆ ਲਿਆ ਵਾ। ਹੁਣ ਤਿੰਨ ਦਿਨ ਮੈਂ ਬਿਮਾਰ ਹੋਣ ਕਰਕੇ ਮੈਨੂੰ ਵੀ ਇਸ ਗੱਲ ਦਾ ਪਤਾ ਨਹੀਂ ਲੱਗ ਸਕਿਆ। ਅਗਰ ਲੱਗਿਆ ਹੁੰਦਾ ਤਾਂ ਆਪਾਂ ਪਹਿਲਾਂ ਹੀ ਇਹਦੀ ਪੜਤਾਲ ਕਰ ਲੈਂਦੇ। ਅਰ ਜਿਵੇਂ ਮੈਂ ਆਇਆ ਇਹਦੀ ਪੜਤਾਲ ਕਰਕੇ ਤੁਰੰਤ ਆਪਾਂ ਸਾਰੀ ਕਾਰਵਾਈ ਕਰਵਾ ਦਿੱਤੀ ਇਸ ਇਸ ਵੇਲੇ। ਹਾਂ। ਕੀ ਕੋਈ ਨੋਟ ਨੋਰਮਲ ਕੀ ਕੋਈ ਫੋਨ? ਪਾਹੀ ਮੇਰਾ ਨਾਮ ਕ੍ਰਿਪਾਲ ਸਿੰਘ ਵਾਹ ਪਿੰਡ ਮੇਰਾ ਪਾਜੀ ਚੱਕ ਪੱਤੀ ਆ ਪਾਜੀ ਕਬੀਰਪੁਰ ਦੇ ਕੋਲ। ਤੇ ਪਾਜੀ ਮੈਂ ਡੇਲੀ ਰੁਟੀਨ ਦੇ ਵਿੱਚ ਜਿਮ ਆਣਾ ਵਾ ਰੋਜੀ। ਤੇ ਪਾਜੀ ਇਹ ਮੈਂ ਇਧਰ ਦੀ ਆ ਰਿਹਾ ਸੀਗਾ ਬਾਇਆ ਬੂਸਵਾਲ ਤੋਂ ਮਿਆਣੀ ਮਿਆਣੀ ਤੋਂ ਮੱਚੀ ਜੋਆ। ਸਾਈਡ ਤੇ ਪਾਜੀ ਮੈਨੂੰ ਜਿਮ ਚੋਂ ਮੁੰਡੇ ਦਾ ਫੋਨ ਆਇਆ ਵਾ ਤੂੰ ਆਇਆ ਨਹੀਂ ਹਜੇ। ਪਾਜੀ ਮੈਂ ਭੂਣਾ ਚੱਕਨਦੇ ਲਈ ਰੁਕਿਆ ਵਾਂ ਉੱਥੇ ਤੇ ਭਾਜੀ ਇਹ ਬੰਦੇ ਨੇ ਭਾਜੀ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ ਇਹਨੇ ਭਾਜੀ ਗੱਡੀ ਮੇਰੇ ਵਿੱਚ ਮਾਰੀ ਆ ਇਸ ਬੰਦੇ ਨੇ ਆ ਕੇ ਤੇ ਗੱਡੀ ਮਾਰ ਕੇ ਭਾਜੀ ਮੈਂ ਡਿੱਗ ਗਿਆ ਵਾਂ ਤੇ ਭਾਜੀ ਮੇਰੇ ਲੈਗਾਮੈਂਟ ਤੇ ਸੱਟ ਲੱਗੀ ਆ ਭਾਜੀ ਪਰ ਮੈਂ ਉੱਠ ਗਿਆ ਵਾਂ ਮੋਟਰਸਾਈਕਲ ਨੂੰ ਹੱਥ ਪਾ ਕੇ ਤੇ ਇਹ ਭਾਜੀ ਬੰਦਾ ਕਹਿੰਦਾ ਮੈਂ ਆਪਣੀ ਸਾਈਡ ਤੇ ਖੜਾ ਵਾਂ ਬਿਲਕੁਲ ਮੈਨੂੰ ਵੀ ਪਤਾ ਵੀ ਉਹ ਜਗ੍ਹਾ ਪੂਰੀ ਪੂਰੀ ਆ ਵੀ ਉਥੋਂ ਦੀ ਮਤਲਬ ਜੇ ਮੈਂ ਸੈਂਟਰ ਚ ਰੋਕਦਾ ਵਾਂ ਤਾਂ ਕੋਈ ਚੀਜ਼ ਨਹੀਂ ਲੱਗਦੀ ਤੇ ਭਾਜੀ ਮੈਨੂੰ ਕਿੰਦਾ ਵੀ ਫੇਰ ਕਹਿੰਦਾ ਵੀ ਸਾਈਡ ਤੇ ਕਰ ਤੂੰ ਆਪਣਾ ਆਪਣੀ ਬਾਈਕ ਤੇ ਮੇਗਾ ਵੀ ਵੀਰੇ ਤੇਰੀ ਗੱਡੀ ਲੰਗਦੀ ਆ ਤੂੰ ਨਤਾਲਾ ਉਦੋਂ ਬਾਅਦ ਚ ਭਾਜੀ ਮੁੰਡਾ ਇੱਕ ਆਉਂਦਾ ਵਾ ਮੇਰਾ ਵੀ ਵਾਕਬ ਤੇ ਇਹਦਾ ਵੀ ਉਹ ਸਾਡੇ ਰੋਗਿਆਂ ਤੋਂ ਤੂੰ ਤੂੰ ਮੈਂ ਸਾਡੀ ਹੋਣ ਗਈ ਆ ਇਹਦਾ ਵੀ ਮੁੰਡਾ ਵਾਕਬ ਆਉਂਦਾ ਵਾ ਮੇਰਾ ਵੀ ਭਾਜੀ ਇਸ ਇਹ ਬੰਦਾ ਉਹਨੂੰ ਕਹਿੰਦਾ ਵਾ ਵੀ ਮਤਲਬ ਤੇਰਾ ਵਾਕਬ ਆ ਕਹਿੰਦਾ ਹਾਂ ਮੇਰਾ ਵਾਕਬ ਆ ਕਹਿੰਦਾ ਆਪਣਾ ਮਿੱਤਰੀ ਆ ਤੇ ਕਹਿੰਦਾ ਇਹਨੂੰ ਕਹੇ ਵੀ ਗੱਡੀ ਸਾਈਡ ਤੇ ਖੜ੍ਹ ਕੇ ਕਹਿੰਦਾ ਨਹੀਂ ਤੇ ਮੇਰੇ ਕੋਲੋਂ ਫੇੜੇ ਨਾ ਖਾ ਲਈ ਇੰਨੀ ਗੱਲ ਕਹਿ ਕੇ ਭਾਜੀ ਇਹ ਬੰਦਾ ਮੇਰੇ ਗੱਲ ਪੈ ਗਿਆ ਵਾ ਅਸੀਂ ਭਾਜੀ ਘੋਲਦੇ ਕੋਲ ਦੇ ਫੇਰ ਬੰਦ ਤੋਂ نیچے ਚੱਲ ਗਏ ਆ ਦੋਨੋਂ ਜਾਣੇ ਠੀਕ ਆ ਤੇ ਚਲੋ ਦੋ ਚਾਰ ਇੰਨੇ ਮੇਰੇ ਮਾਰੀਆਂ ਦੋ ਚਾਰ ਮੈਂ ਦੇ ਮਾਰੀਆਂ ਭਾਜੀ ਲੜਾਈ ਦੇ ਵਿੱਚ ਇਦਾਂ ਹੁੰਦਾ ਤੇ ਮੁੜ ਕੇ ਭਾਜੀ ਮੈਂ ਵੀ ਇਹਨੂੰ ਛੱਡਤਾ ਵਾ ਇੰਨੇ ਵੀ ਮੈਨੂੰ ਛੱਡਤਾ ਵਾ ਭਾਜੀ ਤੇ ਇੰਨੇ ਚਰ ਨੂੰ ਭਾਜੀ ਮਤਲਬ ਮੇਰਾ ਜਿਹੜੇ ਮੁੰਡੇ ਨਾਲ ਫੋਨ ਚੱਲਦਾ ਸੀਗਾ ਉਹ ਮੁੰਡਾ ਪਹੁੰਚ ਗਿਆ ਵਾ ਉੱਥੇ ਮੈਂ ਉਹਨੂੰ ਦੱਸਿਆ ਜੁਹੀ ਵੀ ਮੈਂ ਇਸ ਜਗ੍ਹਾ ਤੇ ਆ ਗਿਆ ਵਾਂ ਤੇ ਮੇਰਾ ਫੋਨ ਚੱਲਦਾ ਸੀਗਾ ਮੇਰੇ ਫੋਨ ਚੱਲਦਾ ਕਰਕੇ ਉਹ ਭਾਜੀ ਮੁੰਡਾ ਉੱਥੇ ਪਹੁੰਚ ਗਿਆ ਵਾ ਤੇ ਸਿਰਫ ਲੜਾਈ ਸਾਡੇ ਦੋਨਾਂ ਦੀ ਹੋਈ ਆ ਭਾਜੀ ਉਸ ਟਾਈਮ ਉੱਥੇ ਤੇ ਲੜਾਈ ਭਾਜੀ ਚੱਲਦੇ ਆ ਚੱਲਦੇ ਆ ਨਾ ਤੇ ਖੇਤ ਖੂਹ ਦਾ ਸ਼ਾਇਦ ਉੱ ਤੇ ਇਹਦਾ ਬਾਪੂ ਵੀ ਆ ਗਿਆ ਵਾ ਭਾਜੀ ਇਹਦੇ ਬਾਪੂ ਦੇ 8 ਟਾ ਹੱਥ ਚ ਫੜੀ ਹੋਈ ਆ ਇਹ ਮੁੰਡੇ ਦੇ ਇਹਨੇ ਭਾਜੀ ਡਰਿੰਕ ਬਹੁਤ ਜ਼ਿਆਦੀ ਕੀਤੀ ਹੋਈ ਸੀ ਇਸ ਬੰਦੇ ਨੇ ਡਰਿੰਕ ਚਲਾ ਕੇ ਪੀ ਕੇ ਗੱਡੀ ਚਲਾ ਰਿਆ ਸੀ ਇਹ ਬੰਦਾ ਡਰਿੰਕ ਕਰਕੇ ਉਹਨਾਂ ਕੋਲ ਰੁਕਾਇਆ ਜਾ ਰਿਹਾ ਸੀ ਸੁਰੱਖਤ ਜਿਣੇ ਨੂੰ ਨਹੀਂ ਭਾਜੀ ਚਲੋ ਮੇਰੀ ਗੱਲ ਸੁਣ ਲਓ ਵੀ ਮੈਂ ਤੁਹਾਨੂੰ ਦੱਸ ਦਿੰਦਾ ਬਾਅਦ ਵਿੱਚ ਤੇ ਭਾਜੀ ਇਹਦੇ ਭਾਜੀ ਇਸ ਬੰਦੇ ਦੇ ਹੁਣ ਜੋ ਮਰਜ਼ੀ ਕਹੀ ਜਾਣੇ ਇਹ ਭਾਜੀ ਬੰਦਾ ਡਰਿੰਕ ਵੀ ਡਰਿੰਕ ਵੀ ਲੈਂਦਾ ਵਾ ਤੇ ਭਾਜੀ ਇਹ ਬੰਦਾ ਆਪਣਾ ਚਿੱਟਾ ਵਗੈਰਾ ਜੋ ਵਾ ਵੀ ਮੈਨੂੰ ਇੱਥੋਂ ਪਤਾ ਲੱਗਾ ਮੁੰਡਿਆ ਕੋ ਤੂੰ ਹੀ ਇਹੀ ਪੁੱਛਣਾ ਜੀ ਤੁਸੀਂ ਮੇਰਾ ਬਲੱਡ ਸੈਂਪਲ ਵੀ ਲੈ ਕੇ ਭੇਜੋ ਇਹਦਾ ਵੀ ਭੇਜੋ ਤੁਹਾਨੂੰ ਪਤਾ ਲੱਗ ਜੂਗਾ ਵੀ ਆ ਬੰਦਾ ਕੀ ਕੀ ਚੀਜ਼ਾਂ ਖਾਂਦਾ ਵਾ ਸਹੀ ਹੈ ਤੇ ਭਾਜੀ ਉਸ ਤੋਂ ਬਾਅਦ ਉਹ ਮੁੰਡਾ ਆ ਗਿਆ ਵਾ ਜਦੋਂ ਮੁੰਡਾ ਆ ਗਿਆ ਵਾ ਇਹਦਾ ਬਾਪੂ ਵੀ ਏਟ ਚੱਕ ਕੇ ਭੱਜ ਆਉਂਦਾ ਵਾ ਇਹਦੇ ਬਾਪੂ ਨੇ ਭਾਜੀ ਮੇਰੇ ਏਟ ਮਾਰੀ ਆਉਂਦਿਆ ਮੈਂ ਭਾਜੀ ਥੱਲੇ ਬਹਿ ਗਿਆ ਵਾ ਉਹ ਏਟ ਭਾਜੀ ਇਹਦੇ ਮੁੰਡੇ ਦੇ ਸਿਰ 'ਚ ਵੱਜੀ ਜਾਂਦੀ